ਇਹਨੂੰ ਵੀ ਦੇ ਦੇ। ਆ ਲੈ।
That's all the mine.
Good morning ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਘਰੇ ਆਈਆਂ ਹੋਈਆਂ ਜੀ ਦੋ ਚੜੇਲਾਂ। ਇਹਨਾਂ ਦੀ ਸਵੇਰੇ ਸਵੇਰੇ ਲੜਾਈ ਵੀ ਹੋਈ ਸੀ, ਮੈਂ ਤੁਹਾਨੂੰ ਉਹ ਵੀ ਦਿਖਾਊਂਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਆਹ ਥੋੜੀ ਜਿਹੀ ਵੱਡੀ ਚੜੇਲ ਹੈਗੀ।
ਮੰਮਾ।
ਹਾਂ, ਕੀ ਹੈ ਇਹ? ਤੂੰ ਕੀ ਕਹਿੰਦੀ ਸੀ, ਕੀ ਲੈ ਕੇ ਆਇਆ ਮਾਮਾ?
ਡਾਇਪਰ।
ਕੀ ਹੈ ਇਹ? ਕਾਹਨੂੰ ਪੁੱਠੀਆਂ ਗੱਲਾਂ ਕਰਦੀ ਹੁੰਦੀ ਆ?
ਆਹ ਲੈ ਮਾਮਾ, ਡਾਇਪਰ ਚੜਾ ਲਿਆ ਲੈ। ਆਹ ਲੈ ਮਾਮਾ, ਲਾ ਲਾ।
ਤੂੰ ਲਾ, ਤੇਰੇ ਵਾਸਤੇ ਲੈ ਕੇ ਆਇਆਗਾ। ਛੋਟੇ ਜਵਾਕਾਂ ਦੇ ਹੁੰਦੇ ਆ ਇਹ।
ਇਹ ਵੱਡਿਆਂ ਵਾਲਾ ਮਾਮਾ।
ਨਹੀਂ ਨਹੀਂ, ਤੇਰੇ ਵਾਸਤੇ ਲੈ ਕੇ ਆਇਆ ਇਹ ਮੈਂ। ਜਵਾਕ ਛਾਪੇ ਨਾ ਉੱਤੇ। ਉਹ ਆ ਗਿਆ, ਵਿਆਹ ਵਾਲਾ ਮੁੰਡਾ ਆ ਗਿਆ। ਉਹਨੂੰ ਪੁੱਛ ਲੈ ਵਿਆਹ ਕਦੋਂ ਆ ਤੇਰਾ। ਓ ਮਣੀ, ਆ ਕਹਿੰਦੀ ਵਿਆਹ ਨਹੀਂ ਸੱਦਿਆ ਮੈਨੂੰ, ਕਹਿੰਦੀ ਮੁੰਡੇ ਨੇ।
ਆ ਲੈ, ਲਾ ਲਾ ਡਾਇਪਰ।
ਆ ਵੱਡੀ ਪੁੱਛਦੀ ਸੀ, ਕਹਿੰਦੀ ਮੈਨੂੰ ਵਿਆਹ ਨਹੀਂ ਸੱਦਿਆ, ਕਹਿੰਦੀ ਉਹਨੇ। ਉਹ ਆ ਗਿਆ ਵਿਆਹ ਉਹਦਾ ਹੁਣ 5 ਦਿਨਾਂ ਨੂੰ।
ਆਏਗਾ ਤੂੰ? ਹੈਂ? ਬਸ ਠੀਕ ਹੈ।
ਮੈਂ ਵੀ ਆਊਂ।
ਤੇ ਇੱਥੋਂ ਕੀ ਕਰਾਉਣਾ, ਇੱਕ ਬਹੁਤ ਆ।
ਮੈਂ ਵੀ ਆਊਂਗੀ।
ਕੀ ਨਹੀਂ ਹੋ ਰਿਹਾ?
ਲੈਪਟਾਪ।
ਹੈਂ?
ਲੈਪਟਾਪ।
ਲਓ ਖੋਲੋ ਫਿਰ, ਦੁਬਾਰੇ ਖੋਲੋ।
ਖੁੱਲਦਾ ਨਹੀਂ।
ਖੁੱਲਦਾ ਨਹੀਂਗਾ? ਨਹੀਂ ਨਹੀਂ, ਖੁੱਲੂਗਾ। ਹਾਂ, ਤੁਸੀਂ ਬਹੁਤ ਕਿੰਨੀਆਂ, ਤੂੰ ਕਿੰਨੀ ਪੜ੍ਹੀ ਹੈ ਪਹਿਲਾਂ ਮੈਨੂੰ ਐ ਦੱਸ। ਖੜ ਜਾ, ਖੜ ਜਾ, ਖੜ ਜਾ। ਤੂੰ ਕਿੰਨੇ ਪੜ੍ਹੀ ਹੈ?
6।
ਛੇਵੀਂ ਕਲਾਸ ਚ ਤੂੰ?
ਫਿਫਥ ਚ।
ਤੁਹਾਨੂੰ ਦੋਨਾਂ ਨੂੰ ਚਲਾਉਣਾ ਆਉਂਦਾ ਨਾ ਲੈਪਟਾਪ, ਹਨਾ? ਤੇ ਇਹਨੂੰ ਐ ਸਿੱਧਾ ਕਰ ਲਓ, ਐ ਸਲੋਟ ਪੁੱਠਾ ਪੱਟੀ ਜਾਂਦੇ ਹੋ। ਲੱਗਦਾ ਤਾਂ ਹੈ ਨਹੀਂ ਮੈਨੂੰ ਤਾਂ, ਅਨਪੜ੍ਹ ਲੱਗਦੇ ਹੋ ਤੁਸੀਂ ਦੋਨੋਂ। ਹੈਂ?
ਮਾਮਾ, ਔਨ ਕਿੱਥੇ ਹੋਊਗਾ ਹੁਣ ਇਹ?
ਔਨ ਤਾਂ ਹੁੰਦਾ। ਕੀ ਹੋ ਗਿਆ? ਤੂੰ ਕਾਹਤੋਂ ਕੁੱਟਿਆ ਉਹਨੂੰ?
ਮਾਮਾ, ਮੇਰਾ Marker ਲੈਂਦੀ ਸੀ।
ਹਾਂ, ਕੀ ਚਾਹੀਦਾ ਤੈਨੂੰ? ਚਾਹੀਦਾ ਕੀ ਹੈ ਤੈਨੂੰ? ਮੈਂ ਤਾਂ ਚੱਕਿਆ ਨਹੀਂ ਤੇਰਾ Marker. ਹੈਂ?
ਮਾਰਕਰ।
Marker ਉਹਦੇ ਕੋਲੇ ਆ ਤੇਰਾ, ਮੇਰੇ ਕੋਲੇ ਥੋੜੋ ਆ।
Marker, ਮੇਰਾ Marker.
Marker ਮੇਰੇ ਕੋਲ ਨਹੀਂ ਹੈਗਾ। ਉਹ ਦੇ ਦਵਾ ਦਿੰਨਾ, ਚੱਲ ਫਿਰ ਦਵਾ ਦਿੰਨਾ।
Marker.
ਦਵਾ ਦਿੰਨਾ, ਦਵਾ ਦਿੰਨਾ। ਇਹਨੂੰ ਦੇ ਦੇ ਸੀ ਤੇ Marker ਦੇ ਦੇ ਆ। ਇਹਨੂੰ ਦੇ ਦੇ।
Marker.
ਮਾਮਾ, ਮਾਰ ਕੇ ਨਹੀਂ ਦਿੰਦੀ ਮੈਂ ਤੈਨੂੰ। ਫੜੀ ਮੰਮਾ, ਫੜੀ। ਨਹੀਂ ਦਿੰਦੀ।
ਹੋਰ ਲਿਆ ਦੂੰਗਾ ਤੁਹਾਨੂੰ।
ਮਾਮਾ, ਅੱਗੋਂ ਥੱਲੇ ਡੇਗਦਾ।
ਦੇਖਦੇ ਆ ਕਿਹੜੀ ਤਕੜੀ ਆ। ਗੁਰਲੀਨ ਕਿਹੜੀ ਚਿੱਤਰਕਾਈ ਜਾਨੀ ਆ, ਦੋ ਚਾਰ ਤੂੰ ਵੀ ਲਾ ਦੇ।
ਮਾਮਾ ਹੱਥ ਹੀ ਨਹੀਂ ਛੱਡਦਾ। ਮਾਮਾ, ਇਹ ਨਹੀਂ ਹਟਦੀ।
ਇਹ ਗੁੱਤ 'ਚ, ਗੁੱਤ 'ਚ, ਇੱਕ ਤਾਂ ਗੁੱਤ 'ਚ। ਆ ਚੱਕ, ਆ ਚੱਕ, ਹੁਣ ਆਇਆ ਨਜ਼ਾਰਾ ਆ ਮਾੜਾ ਜਿਹਾ। ਹੁਣ ਪਤਾ ਲੱਗੂ ਮਾਰਕਰ ਕਿਹਦੇ ਹਿੱਸੇ ਜਾਊਗਾ। ਹੁਣ ਪਤਾ ਲੱਗੂ। ਆਈ ਬੜੇ ਹਟਦੀਆਂ ਨੇ।
ਆਏ, ਆਏ, ਆਏ। ਮੰਮਾ।
ਤੁਸੀਂ ਤਾਂ ਲੜਾਈ ਬਹੁਤ ਭੈੜੀ ਕਰਦੇ ਹੋ ਦੋਨੇ ਜਣੇ। ਮੇਰੇ ਉਹਲੇ ਕਿਉਂ ਲੁਕਦੀਆਂ ਹੁਣ? ਉਧਰ ਹੋ। ਸੀਰਤ ਵੱਧ ਮਾਰ ਗਈ ਬਈ।
ਮੇਰੀ ਰਬੜ ਜੇ ਦੇ ਦੇ।
ਨੇੜੇ ਆ ਕੇ ਕਰੀ ਜਾਂਦੀ ਆ।
ਨੇੜੇ ਆ ਕੇ ਬਾਏ ਕਰ, ਫੇਰ ਹੀ ਚੀਜ਼ੀ ਲਿਆ ਕੇ ਦਊਂ।
ਗੁਲਾਬ ਜਾਮਣਾ ਕੈਂਸਲ।
ਬਾਏ, ਗੁਲਾਬ ਜਾਮਣਾ ਖਵਾ ਦੇ ਆਪਦੇ ਵਿਆਹ ਦੀਆਂ।
ਕਾਹਦੀਆਂ?
ਕੀ ਕੀ ਖਾਣ ਨੂੰ ਕੀ ਚਾਹੀਦਾ?
ਖਾਣ ਨੂੰ ਲੈ ਬਸ।
ਕੀ?
ਕੁਛ ਵੀ ਲੈ।
ਚੰਗਾ।
ਚਾਕਲੇਟ ਨਾ ਭੁੱਲੀਂ।
ਲੱਡੂ ਖਾਵਾਂਗੇ।
ਨਹੀਂ, ਕੰਮ ਤੇ ਨਹੀਂ ਤੇਰੇ ਤੋਂ ਜਾਇਆ ਜਾਂਦਾ, ਟਾਈਮ ਤੇਰਾ ਹੋਇਆ ਪਿਆਗਾ। ਛੁੱਟੀਆਂ ਲੈ ਲਈਆਂ?
ਤੂੰ ਵੋਟ ਪਾਈ?
ਛੁੱਟੀਆਂ ਲੈ ਲਈਆਂ? ਤੂੰ ਵੋਟ ਤੋਂ ਦਾਣੇ ਲੈਣੇ ਆ ਯਾਰ।
ਬਾਈ, ਅੰਮ੍ਰਿਤਪਾਲ ਵਾਲੇ ਸੀ।
ਛੁੱਟੀਆਂ ਲੈ ਲਈਆਂ?
ਛੁੱਟੀਆਂ ਲੈ ਲਈਆਂ।
ਕਿੰਨੀ ਤਰੀਕ ਤੋਂ?
10-12 ਤਰੀਕ।
10 ਕੇ 12?
10 ਜਾਂ 12।
ਪੱਕੀ ਗੱਲ ਹੈ?
ਜਾਂ ਦਾ ਕੀ ਮਤਲਬ ਹੈ ਤੇਰਾ? ਪੱਕਾ ਕਨਫਰਮ?
ਜਿੱਦੇ ਉਹ ਮੁੜਿਆ ਆ।
ਲੇਟ ਨਹੀਂ ਹੋਣਾ, ਨਹੀਂ ਤਾਂ ਦੰਗੇ ਹੋ ਸਕਦੇ ਆ।
ਧਰਨੇ ਲੱਗ ਸਕਦੇ।
ਹੋ ਗਏ ਜੀ ਫ੍ਰੀ ਤੇ ਚੱਲੀਏ ਘਰਾਂ ਨੂੰ। ਮੈਂ ਉਡੀਕੀ ਨਾ ਲਵੀ ਤੇ ਮਣੀ ਨੂੰ, ਕਦੇ ਹਰਪਾਲ ਨੂੰ ਉਡੀਕਣਾ ਪੈਂਦਾ, ਕਦੇ ਕਿਹਨੂੰ ਉਡੀਕਣਾ ਪੈਂਦਾ, ਕਦੇ ਕਿਹਨੂੰ ਉਡੀਕਣਾ ਪੈਣਾ ਹੀ ਆ ਬਾਈ, ਲੋੜ ਆ ਜਦੋਂ। ਅੱਜ ਹਨੇਰੀ ਹਵਾ ਬਾਈ ਬਹੁਤ ਤੇਜ਼ ਸੀ, ਸਾਰਾ ਸਟੋਰ ਮਿੱਟੀ ਨਾਲ ਭਰ ਗਿਆ। ਆ ਜਾਓ ਬਾਈ, ਆ ਜਾਓ, ਆ ਜਾਓ, ਧੰਨਵਾਦ ਤੁਹਾਡਾ ਬਹੁਤ ਬਹੁਤ।
ਅੱਗੇ ਮੈਂ ਲੇਟ ਕਰਾਉਣਾ, ਅੱਜ ਮਣੀ ਨੇ ਕਰਾ।
ਅੱਜ ਅੱਗੇ ਤੂੰ ਲੇਟ ਕਰਾਉਣਾ, ਅੱਜ ਮਣੀ। ਹਾਂਜੀ।
ਵੀ ਕੌਣ ਹੋ?
ਤੁਸੀਂ ਕੌਣ ਹੋ?
ਵੀ
ਤੁਸੀਂ ਕੌਣ ਹੋ? ਹੈ?
ਅਸੀਂ ਜੀ ਆਪਣੇ ਨਾਨਕੇ ਪਿੰਡ ਆਏ ਆ।
ਸਤਿ ਸ੍ਰੀ ਅਕਾਲ ਜੀ।
ਮੈਂ ਫੋਨ ਲਾਇਆ।
ਊਂ ਕੀ ਕੱਲ ਵੀ ਨਹੀਂ ਸਤਿ ਸ੍ਰੀ ਅਕਾਲ ਬੁਲਾਈ, ਅੱਜ ਫੇਰ ਨਹੀਂ। ਹੈਂ?
ਬੁਲਾਉਂਦੇ ਹੁੰਦੇ ਪੁੱਤ।
ਐਕਸ਼ਨ ਜੇ ਮਾਰੀ ਜਾਂਦੀ।
ਸਤਿ ਸ੍ਰੀ ਅਕਾਲ।
ਹਾਂ, ਰੋਟੀਆਂ ਖਾ ਲਈਆਂ?
ਮੈਂ ਜਾ ਰਹੀ ਹਾਂ ਸੌਣ, ਬਾਏ ਬਾਏ।
ਰੋਟੀਆਂ ਖਾ ਲਈਆਂ ਹੈਂ?
Bye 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 bye.
ਮੈਂ ਉਹ ਚੀਜ਼ੀ ਤਾਂ ਲਿਆਉਣੀ ਭੁੱਲ ਗਿਆ ਤੁਹਾਡੀ।
ਕੋਈ ਨਾ, ਕੋਈ ਨਾ ਮਾਮਾ।
ਪੱਕੀ ਗੱਲ ਆ? ਆਹ ਅੱਖਾਂ 'ਚ ਕੀ ਪਾਇਆ ਹੈ? ਸਰਮਾ ਬੜਾ ਪਾਇਆ। ਕਿਹਨੇ ਪਾਇਆ ਸੀ ਕਿ ਆਪੇ ਹੈਂ?
ਦੇ ਕੇ ਗਿਆ ਇਹਨੂੰ।
ਚੱਲ ਮਾਮਾ ਜਾ ਵੜਾ।
ਆ ਲੈ ਭਰਾ, ਚੀਜ਼ੀ ਦਾ ਲੈ ਲੈ। ਕਿਹਨੇ ਲੈਣੀ ਹੈ ਚਾਕਲੇਟ?
That is my one.
ਇਹਨੂੰ ਵੀ ਦੇ ਦੇ।
That is my one.
ਆ ਲੈ।
That's all the mine. Bye.
ਆ ਕੀ ਹੈ? ਇਹ ਕੀ ਹੈ? ਇਹ ਕੀ ਹੈ? ਇਹ ਕੀ ਹੈ?